ਕਨਸਟਰਕਟਰ ਗਵਿੰਦਰ ਸਿੰਘ ਐਸ ਤੋਂ ਮਾਝੂਪੁਰਾ ਮੇਰੇ ਰੇਡੀਓ ਕਮਿੰਗ ਚਾਰਜੀ ਨੇ ਤੇ ਸਾਰੇ ਵੀ ਜਿਹੜੀ ਮੌਕੇ ਤੇ ਅਗਰ ਅਚਕੀ ਤਾਂ ਇਹ ਜੰਗਲ ਹੋਣ ਕਰਕੇ ਜਿਹੜਾ ਜਦੋਂ ਦੂਰੋਂ ਗੱਡੀਆਂ ਦੀਆਂ ਲੇਟਾਂ ਪਈਆਂ ਜਿਹੜੇ ਮੌਕੇ ਤੋਂ ਬੰਦੇ ਜਿਹੜੇ ਫਰਾਰ ਹੋ ਗਏ ਸੀ ਪਰ ਹੁੰਦਾ ਇੱਕ ਮੋਟਰਸਾਈਕਲ ਤੇ ਕੰਡਾ ਉਹ ਅਸੀਂ ਕਬਜ਼ੇ ਲਿਆ ਜਦੋਂ ਮੌਕੇ ਤੇ ਹੀ ਆ ਕੇ ਦੇਖਿਆ ਉਹ ਵਾਕਿਆ ਜਿਹੜੇ ਆ ਗਊ ਮਾਤਾ ਦੇ ਜਿਹੜੇ ਆ ਉਹ ਉਸਾਈ ਪਣਾ ਕਰਕੇ ਉਹਨਾਂ ਨਾਲ ਬੱਟੋ ਜਿਹਦੇ ਸੰਬੰਧੀ ਇਮੀਡੀਅਟਲੀ ਮੌਕੇ ਤੇ ਆ ਕੇ ਹੀ ਡਾਕਟਰਾਂ ਦੀ ਜਿਹੜੀ ਇਹ ਬੋਰਡ ਦੋ ਡਾਕਟਰਾਂ ਦਾ ਬੋਰਡ ਬਣਾਇਆ ਗਿਆ। ਮੌਕੇ ਜਿਹੜਾ ਗਊ ਮਾਤਾ ਦਾ ਜਿਹੜਾ ਪਾਰਟ ਸੀ ਉਹਨਾਂ ਨੂੰ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਪੰਡਤ ਜੀ ਦੀ ਹਾਜ਼ਰੀ ਇਹਨਾਂ ਦਾ ਸੰਸਕਾਰ ਕੀਤਾ ਗਿਆ। ਮੌਕੇ ਜਿਹੜੇ ਸੈਂਪਲ ਭਰੇ ਗਏ ਤੇ ਜਿਹੜੇ 8 ਵਿਅਕਤੀ ਜਿਹੜੇ ਸਾਡੇ ਹੁਣ ਤੱਕ ਦੀ ਤਫ਼ਤੀਸ਼ ਦੇ ਦੌਰਾਨ ਸਾਡੇ ਕੋਲ ਆਏ ਆ ਉਹਨਾਂ ਦੇ ਖਿਲਾਫ ਸੀ ਸੈਕਸ਼ਨ 196 299 325 ਦੇ ਕਾਰਡ 2 ਬੀਐਨਐਸ ਇਸ ਤੋਂ ਬਿਨਾ ਸਖਸ਼ਮ 548 11 12 ਕੋਸਲਾ ਟ੍ਰੈਕ ਦੀ ਜਿਹੜੀ ਲਾਈਆਂ ਬੜੀਆਂ ਸਖਤ ਰਾਵਾਂ ਨੇ ਜਿਹੜਾ ਪਹਿਲਾਂ ਜਿਹਨੂੰ ਕਹਿੰਦੇ ਸੀ 295 ਜਿਹੜਾ ਕਿਸੇ ਤਰ੍ਹਾਂ ਦੀ ਬੇਅਦ ਉਹਦੀ ਬੇਅਦਵੀਂ ਬਾਰੇ ਜਿਹੜੇ ਮੁੱਲਜਮਾ ਨੂੰ ਛੇਤੀ ਕਾਬੂ ਕਰ ਲਿਆ ਜਾਊਗਾ ਜਿਹੜੀਆਂ ਅਸੀਂ ਤਿੰਨ ਚਾਰ ਪਾਰਟੀਆਂ ਆਪਣੀਆਂ ਰੇਟਿੰਗ ਪਾਰਟੀਆਂ ਬਣਾ ਰਹੇ ਹਾਂ ਇਹਨਾਂ ਨੂੰ ਮੁੱਲਵਾਂ ਨੂੰ ਕਾਬੂ ਕਰਕੇ ਜਿਹੜੀ ਸਖਤ ਸਜ਼ਾ ਜਿਹੜੀ ਦਵਾਈ ਜੋਗੀ ਕਿਉਂਕਿ ਅਸੀਂ ਧਰਾਵਾ ਵੀ ਜਿਹੜੀਆਂ ਬੜੀਆਂ سنگੀਨ ਲਾਈਆਂ ਨੇ ਦੇਖਾ ਕਿੰਨੇ ਗੂੰਆਂ ਦੇ ਅੱਗੇ ਬਲੇ ਰਹੇ ਦੋ ਗੂੰਆਂ ਦੇ ਸਾਨੂੰ ਜਿਹੜਾ ਸਟੋਮਕ ਹੈ ਜਿਹੜਾ ਉਹ ਉਹ ਜਿਹੜਾ ਸਾਨੂੰ ਦਿਖਿਆ ਮੋਕੇ ਜਿਹੜਾ ਦੇਖਿਆ ਜਾਉਦਾ ਸਾਰਾ ਜੰਗਲ ਹੈ ਜੀ ਕਿਤੇ ਹੋਰ ਵੀ ਹੋ ਸਕਦੇ ਨੇ ਇਹਦੀ ਛਾਣਵੇਂ ਕਿਤੇ ਚਾਹੂਗੀ ਜੀ ਇਹਦੀ ਬਿਲਕੁਲ ਛਾਣਵੇਂ ਨਹੀਂ ਕੀਤੀ ਜੋ ਪਹਿਲਾਂ ਵੀ ਇੱਥੇ ਦੋ ਤਿੰਨ ਵਾਰ ਕਟਨਾਵਾ ਹੋ ਚੁੱਕੀਆਂ ਨੇ ਜੀ ਵਕੀਲਾਂ ਦਾ ਵੀ ਉਹੀ ਬੰਦੇ ਹੋ ਸਕਦੇ ਜਾਂ ਕੋਈ ਹੋਰ ਨਵੇਂ ਬੰਦੇ ਹੋਣਗੇ ਇਹ ਸਾਨੂੰ ਜਿਹੜੇ ਸਾਡੇ ਕੁਝ ਬੰਦੇ ਸਾਨੂੰ ਫਿਗਰ ਹੋਏ ਆ ਵੀ ਨਵੇਂ ਬੰਦੇ ਆ ਜੇ ਉਹਨਾਂ ਦਾ ਪੁਰਾਣਾ ਦਾ ਵੀ ਰੋਲ ਹੋਊਗਾ ਉਹਨਾਂ ਨੂੰ ਵੀ ਕਿਸੇ ਨੂੰ ਇਸ ਕੰਮ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਕਿਸੇ ਨੂੰ ਧਾਰਮਿਕ ਪਾਪ ਨਾਲ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਜਿੰਦਗੀ ਇਹ ਮੂਡ ਚੈਨਲ ਫੜਿਆ ਗਿਆ ਉਹਦਾ ਨੰਬਰ ਕੋਈ ਟ੍ਰੇਸ ਹੋਇਆ ਕਿੱਥੇ ਦੇ ਬੰਦੇ ਲੱਗਦੇ ਨੇ ਇਹ 30 ਸਾਡੀ ਗoing ਆ ਨਾ ਇਹਨੂੰ ਅਜੇ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਨਾਂ ਵੱਲੋਂ ਇਹੀ ਏਰੀਆ ਚੁਣਿਆ ਗਿਆ ਨੇਲਸ ਦੀ ਗਊਸ਼ਾਲਾ ਵੀ ਆ ਕੀ ਲੱਗਦਾ ਵੀ ਗਊਸ਼ਾਲਾ ਦਾ ਜਾਂ ਅਟੈਚਮੈਂ ਨਹੀਂ ਅਜੇ ਮੁੱਢਲੀ ਤੋ 30 ਤੋਂ ਤਾਂ ਤੁਹਾਨੂੰ ਨਹੀਂ ਲੱਗ ਰਿਹਾ ਕਿਉਂਕਿ ਇਹਦਾ ਏਰੀਆ ਜਿਹੜਾ ਹੈ ਤੁਨੇ ਹੈ ਜੰਗਲ ਕਰਕੇ ਚੁਣਿਆ ਗਿਆ ਠੀਕ ਲੱਗਦਾ ਹੈ ਕਿ ਕੋਈ ਜਿਹੜੀ ਤਸਕਰੀ ਕਰਦੇ ਨੇ ਗਊ ਮਾਸ ਵਗੈਰਾ ਦੀ ਜੇ ਦੇਖਣ ਦੇ ਵਿੱਚ ਆਇਆ ਨਾ ਇਹ ਇਹ ਤਸਕਰੀ ਦਾ ਮਸਲਾ ਹੈ ਲੱਗ ਰਿਹਾ ਸਾਨੂੰ ਜਦੋਂ ਬੰਦੇ ਫੜੇ ਜਾਣਗੇ ਫਿਰ ਤੁਹਾਡੇ ਨਾਲ ਫਿਰ ਇੱਕ ਵਾਰੀ ਸ਼ੇਅਰ ਕਰਾਂਗੇ ਵੀ ਕੀ ਕੀ ਸੀ ਮਾਮਾ ਠੀਕ ਹੈ ਅਕੀਰਾਂ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਰਮਨ ਵੜੇਰਾ ਮੈਂ ਸ਼ਿਵਸ਼ਨਾ ਯੂਥ ਪੰਜਾਬ ਪ੍ਰਧਾਨ ਜੀ ਪੜੀ ਰੱਜ ਜੱਜ ਤੁਸੀਂ ਉਰੇ ਆਏ ਹੋ ਬਹੁਤ ਬਹੁਤ ਇੱਥੇ ਪਤਾ ਲੱਗਿਆ ਵੀ ਗਊਆਂ ਨੂੰ ਕਤਲ ਕੀਤਾ ਗਿਆ ਲੋਕਾਂ ਦੇ ਆਮ ਨਰਾਂ ਨੂੰ ਵੇਚਿਆ ਜਾਂਦਾ ਵੀ ਕੀ ਕਹਣਾ ਚੱਲ ਰਿਹਾ ਦੇਖੋ ਜੀ ਬਹੁਤ ਮੰਦਭਾਗੀ ਘਟਨਾ ਜੀ ਕੱਲ ਹਨੂਮਾਨ ਜਨਮਤੀ ਸੀ ਤੇ ਅੱਜ ਵਿਸਾਖੀ ਦਾ ਦਿਹਾੜਾ ਵਾ ਦੇਖੋ ਪਵਿੱਤਰ ਦਿਹਾੜ ਸੀਗੇ ਦੋਨੇ ਉਹਨਾਂ ਦੀ ਵਿਚਾਲੀ ਰਾਤ ਨੂੰ ਜਿਹੜੀ ਇਹ ਘਟਨਾ ਹੋਈ ਹੈ ਬਹੁਤ ਮੰਦਭਾਗੀ ਆ ਇਹ ਸਾਡੇ ਸ਼ਹਿਰ ਸਮਰਾਲਾ ਮਾਛੂਵੜ ਦੀ ਪਵਿੱਤਰ ਧਰਤੀ ਤੇ ਇਹ ਪਹਿਲੀ ਨਹੀਂ ਬਹੁਤ ਮੈਂ ਕਹਿੰਦਾ ਚੌਥਾ ਪੰਜਵਾਂ ਕੇਸ ਹੋਣਾ ਜਿਹਦੇ ਚ ਤਿੰਨ ਕੇਸ ਤਾਂ ਮੈਂ ਕਰਵਾਏ ਨੇ ਚੌਥਾ ਇਹ ਹੈ ਇਹ ਮੇਰੇ ਰਾਤ ਸਾਥੀਆਂ ਨੂੰ ਪਤਾ ਲੱਗਿਆ 12 1 ਵਜੇ ਕੀ ਭਾਈ ਇੱਥੇ ਕੁਝ ਗਲਤ ਹੋ ਰਿਹਾ ਵਾ ਉਹਨਾਂ ਨੇ ਮੈਨੂੰ ਇਨਫੋਰਮੇਸ਼ਨ ਵੀ ਦਿੱਤੀ ਮੇਰੇ ਨਾਲ ਗੱਲਬਾਤ ਕੀਤੀ ਅਸੀਂ ਸਾਰੇ ਇੱਥੇ ਰਲ ਕੇ ਇਕੱਠੇ ਆਏ ਜਦ ਹੁਣ ਇਹ ਜੰਗਲ ਬਹੁਤ ਸੰਘਣਾ ਵਾ ਸਾਨੂੰ ਪ੍ਰੋਪਰ ਟਿਕਾਣਾ ਨਹੀਂ ਪਤਾ ਸੀ ਜਦੋਂ ਅਸੀਂ ਕਿਤੋਂ ਐਂਟਰੀ ਕੀਤੀ ਤੇ ਉਹ ਸਾਨੂੰ ਦੇਖ ਕੇ ਭੱਜ ਗਏ ਇਹ ਮੈਂ ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਕੀ ਜਿਹੜਾ ਇਹ ਪੰਜਵਾਂ ਪੰਜਵਾਂ ਐਪੀਸੋਡ ਆ ਇੱਥੇ ਦਾ ਕੀ ਗਊ ਹੱਤਿਆ ਹੋਣਾ ਪੰਜਵੀਂ ਵਾਰ ਬਹੁਤ ਮੰਦਭਾਗੀ ਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ ਇਸ ਰੋਡ ਦੀ ਚੌਕਸੀ ਵਧਾਈ ਜਾਵੇ ਜਿਹੜੇ ਜਿਹੜੇ ਇੱਥੇ ਆਲੇ ਦੁਆਲੇ ਪਿੰਡ ਲੱਗਦੇ ਨੇ ਉਹਨਾਂ ਦੇ ਸਰਪੰਚਾਂ ਪੰਚਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਕੋਈ ਅਨਨੋਨ ਪਰਸਨ ਜਾਂ ਤੁਹਾਡੇ ਕੋਈ ਲੀਹੇ ਬਣਾਉਂਦਾ ਜਾਂ ਕੋਈ ਇਹ ਰਾਤ ਤੇ ਸੁੰਨੇ ਰਾਤ ਕੋਈ ਜਾਂਦਾ ਉਹਨਾਂ ਦੀ ਕਾਰਵਾਈ ਕੀਤੀ ਜਾਵੇ ਇਹ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜਿਵੇਂ ਜਿੱਛਿਆ ਗਿਆ ਵੀ ਗਊ ਮਾਸ ਬਰੂ ਮਿਲਿਆ ਵਾ ਕੀ ਲੱਗਦਾ ਇਹ ਪੈਕਿੰਗ ਕਰਕੇ ਉਹ ਸਪਲਾਈ ਕਰਦੇ ਸੀਗੇ ਵੀ ਜੀ ਇਹਨਾਂ ਕੋ ਕੰਡਾ ਸੀਗਾ ਕਾਲੇ ਲਿਫਾਫੇ ਸੀਗੇ ਇਹ ਇੱਥੇ ਗਊ ਮਾਸ ਵੱਢਦੇ ਸੀਗੇ ਗਊਆਂ ਵੱਢ ਕੇ ਜੋ ਅਸੀਂ ਦੇਖਿਆ ਜਿਹੜੀਆਂ ਗਊਆਂ ਵੱਡੀਆਂ ਹੋਈਆਂ ਸੀਗੀਆਂ ਉਹਨਾਂ ਨੂੰ ਵੱਢ ਕੇ ਲਿਫਾਫਿਆਂ 'ਚ ਪੈਕ ਕਰਕੇ ਅੱਗੇ ਸਪਲਾਈ ਕਰਦੇ ਸੀਗੇ ਜੋ ਪਹਿਲਾਂ ਵੀ ਪੰਜ ਵਾਰ ਹੋ ਚੁੱਕਿਆ ਉਹਨਾਂ ਦਾ ਵੀ ਇਹੀ ਕਰਾਉਂਦੇ ਸੀ ਉਹਨਾਂ ਦਾ ਵੀ ਇਹੀ ਕੰਮ ਸੀ ਖੱਲਾ ਮਿਲੀਆਂ ਸੀ ਫੇਸ ਮਿਲੇ ਸੀ ਗੋਡੇ ਸੀ ਹਰ ਵਾਰ ਸਾਰਾ ਕੁਝ ਕੁਝ ਨਾ ਕੁਝ ਮੇਰੇ ਮਨ ਨੂੰ ਤਾਂ ਇੱਕ ਅੱਜ ਇਹ ਵੀ ਡਾਊਟ ਹੁੰਦਾ ਕਿ ਕੋਈ ਵਿਆਹ ਸ਼ਾਦੀ ਦੇ ਪ੍ਰੋਗਰਾਮ ਤੇ ਜਿਵੇਂ ਅਸੀਂ ਸਾਡੇ ਪਰਿਵਾਰਾਂ ਚ ਜੱਟਾਂ ਦੇ ਪਰਿਵਾਰਾਂ ਚ ਮੀਟ ਮੀਟ ਜਾਂਦਾ ਵਾ ਬੱਕਰੇ ਦਾ ਮੀਟ ਜਾਂਦਾ ਵਾ ਕਿ ਮੈਨੂੰ ਤਾਂ ਇਹ ਵੀ ਅੱਜ ਸ਼ੰਕਾ ਜੋ ਮੈਂ ਇੱਥੇ ਹਾਲਾਤ ਦੇਖੇ ਕਿ ਇਹ ਲੋਕ ਉਹਨਾਂ ਚ ਵੀ ਇਹੀ ਮਾਸ ਪਾ ਕੇ ਭੇਜ ਦਿੰਦੇ ਹੋਣਗੇ ਕੀ ਕਹਿਣਾ ਚਾਹੁੰਦੇ ਸਾਰੀ ਘੱਟ ਰਹਿਣ ਲੈ ਮੈਂ ਆਪਣੀਆਂ ਸਰਕਾਰਾਂ ਨੂੰ ਇੱਕੋ ਅਪੀਲ ਕਰਦਾ ਜੀ ਕਿ ਆਪਾਂ ਗਊ ਟੈਕਸ ਤਾਂ ਲੈਨੇ ਆਂ ਮਗਰ ਗਊ ਰੱਖਿਆ ਨਹੀਂ ਕਰਦੇ ਮੇਰੀ ਹੱਥ ਬੰਨ ਕੇ ਬੇਨਤੀ ਆ ਸਾਡੇ ਐਮਐਲਏ ਸਾਹਿਬ ਨੂੰ ਵੀ ਸਾਡੇ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਇਹਨਾਂ ਵੱਲ ਦੇਖਿਆ ਜਾਵੇ ਇਹ ਬੇ ਜਾਨਵਰ ਨੇ ਜਿਹੜੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜਾ ਅਸੀਂ ਗਊ ਟੈਕਸ ਲੈਨੇ ਆ ਉਹ ਪ੍ਰੋਪਰ ਢੰਗ ਤੇ ਗਊਆਂ ਤੇ ਲੱਗਣਾ ਚਾਹੀਦਾ ਜੀ ਦੇਖੋ ਜੀ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ ਵਾ ਵਧੀਆ ਧਰਾਵਾਂ ਤੇ ਪਰਚਾ ਦਰਜ ਹੋਇਆ ਵਾ ਅਸੀਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕੀਤੀ ਆ ਕਿ 48 ਤੋਂ 72 ਘੰਟਿਆਂ ਚ ਜੇ ਇਹ ਜਿਹੜੇ ਗੰਦੇ ਅੰਸਰ ਨੇ ਨਾ ਫੜੇਗੇ ਤੇ ਅਸੀਂ ਐਸਐਸਪੀ ਦਫ਼ਤਰ ਦਾ ਘਰਾਵ ਕਰਾਂਗੇ ਤੇ ਰੋਡ ਜਾਮ ਕਰਾਂਗੇ। ਕਿ ਨਾ ਬਜੀ? ਮੇਰਾ ਨਾਮ ਨਿਕਸਨ ਕੁਮਾਰ ਪੰਜਾਬ ਪ੍ਰਧਾਨ ਗੌਰ ਰਖਸ਼ਾ ਬਲ। ਅੱਜ ਜਿਹੜੀ ਤੁਸੀਂ ਪੌਤ ਪੌਤੇ ਖੜੇ ਹੋ ਰਾਤ ਪੂਰੀ ਧੂਆਂ ਭੜੀ ਹੋਈਆਂ ਨੇ। ਕੀ ਕਹਿਣਾ ਚੱਲ ਰਿਹਾ ਹੈ? ਦੇਖੋ ਇਹ ਪਹਿਲਾ ਕੇਸ ਨਹੀਂ ਹੈ। ਇਹ ਪੌਤ ਦੀ ਚੌਥੀ ਆ ਪੰਜਵੀਂ ਵਾਰਦਾਤ ਹੁਣੇ 2 ਸਾਲ ਦੇ ਵਿੱਚ ਹੋਈ ਹੈ। ਇੱਕ 2-3 ਮਹੀਨੇ ਪਹਿਲਾਂ ਵੀ ਇੱਥੋਂ ਕੁਝ ਮਲਾਜਮ ਸੀ ਇੱਕ ਹੋਮਗਾਰਡ ਦਾ ਜਿਹੜਾ ਇੱਥੇ ਤਸਕਰੀ ਕਰਦਾ ਫੜਿਆ ਗਿਆ ਸੀ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਪੌਤ ਪਿੰਡ ਪਰ ਇਹ ਕਲੰਕ ਲੱਗ ਰਿਹਾ ਬਾਰ-ਬਾਰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਇੱਥੇ ਲੋਕਾਂ ਨੂੰ ਕਿ ਜਿਹੜੇ ਇਹ ਬੰਦੇ ਕੋਈ ਵੀ ਚਾਹੇ ਹਿਰ ਗੁੱਜਰ ਨੇ ਚਾਹੇ ਕੋਈ ਮੁਸਲਿਮ ਨੇ ਕੋਈ ਰੋਹਿੰਗੀ ਨੇ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ ਕਿਉਂਕਿ ਇਹ ਲੋਕ ਮਾਹੌਲ ਖਰਾਬ ਕਰ ਰਹੇ ਨੇ ਸਾਡੇ ਪਹੁੰਚਣ ਤੋਂ ਪਹਿਲਾਂ ਰਾਤ ਤਿੰਨ ਗਉਆਂ ਕਤਲ ਕਰ ਦਿੱਤੀਆਂ ਗਈਆਂ ਸੀ ਤੇ ਚਾਰ ਸਾਡੀ ਟੀਮ ਨੇ ਬਚਾ ਲਈਆਂ ਜਿਹੜੀਆਂ ਗਊਸ਼ਾਲਾ ਭੇਜ ਦਿੱਤੀਆਂ ਗਈਆਂ ਤੇ ਸਾਡਾ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਪਰ ਨਕੇਲ ਪਾਈ ਜਾਵੇ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਚ ਭੇਜਣ। ਜਦੋਂ ਤੁਸੀਂ ਪਹੁੰਚਿਆ ਤਾਂ ਉਹ ਕਿੰਨੇ ਕਿੰਨੇ ਬੰਦੇ ਧੁੰ ਲੱਗੇ ਹੋਏ ਕਿੰਨੇ ਬੰਦੇ? 10-15 ਬੰਦੇ ਸੀਗੇ ਜੀ ਜਦੋਂ ਅਸੀਂ ਆਏ ਤਾਂ ਉਹ ਲਾਈਟਾਂ ਦੇਖ ਕੇ ਸਾਡੀਆਂ ਭੱਜ ਗਏ। ਕੁਝ ਸਮਾਨ ਵੀ ਪੜਿਆ ਗਿਆ। ਉਹਨਾਂ ਦੇ ਹਥਿਆਰ ਚਾਕੂ ਵਗੈਰਾ ਤੇ ਕਹਾੜੀਆਂ ਸਾਰੀਆਂ ਉੱਥੇ ਬਰਾਮਦ ਹੋ ਗਈਆਂ ਜੋ ਕਿ ਪੁਲਿਸ ਕਸਟਡੀ ਵਿੱਚ ਦੇ ਦਿੱਤੀਆਂ ਗਈਆਂ ਤੇ 2-3 ਮੋਟਰਸਾਈਕਲ ਨੇ। ਇੱਕ ਰੇੜੀ ਹੈ ਮੋਟਰਸਾਈਕਲ ਵਾਲੀ ਇਹ ਤਕਰੀਬਨ ਡੇਢ ਤੋਂ ਬਾਅਦ ਹੀ ਘਟਣਾ ਜੀ ਰਾਤ ਨੂੰ ਕੋਈ ਅਲੱਗ ਅਲੱਗ ਕੋਈ ਰਹਿੰਦੇ ਨੇ ਗੁੱਜਰ ਜਾਂ ਹਾਂਜੀ ਇਹ 2-3 ਫੈਮਲੀ ਇੱਧਰ ਰਹਿੰਦੀਆਂ ਤੇ 2-3 ਇੱਧਰ ਰਹਿੰਦੀ ਆ ਇਹ ਉਹਨਾਂ ਨਾਲ ਪੁੱਛ ਕੇ ਚੋ ਹੋ ਰਹੀ ਹੈ ਤੇ ਕੁਝ ਬੰਦੇ ਇਹਨਾਂ ਤੋਂ ਵਿੱਚੋਂ ਫਰਾਰ ਵੀ ਹੋ ਚੁੱਕੇ ਆ ਤੇ ਉਹਨਾਂ ਦੀ ਭਾਲ ਜਾਰੀ ਕਰੀ ਜਾ ਰਹੀ ਜਿਵੇਂ ਤੁਸੀਂ ਦੱਸਿਆ ਪਹਿਲਾਂ ਹੀ ਪੂਰਾ ਤੌਰ ਤੇ ਘਟਣਾ ਹੋ ਚੁੱਕੀ ਆ ਕੀ ਲੱਗਦਾ ਇੱਥੇ ਪ੍ਰਸ਼ਾਸਨ ਤਬਿਆ ਜਗਾ ਦਾ ਨਹੀਂ ਦੇਖੋ ਪ੍ਰਸ਼ਾਸਨ ਤਾਂ ਵੈਸੇ ਆਪਣਾ ਕੰਮ ਕਰ ਰਿਹਾ ਲੇਕਿਨ ਅਗਰ ਪ੍ਰਸ਼ਾਸਨ ਰਾਤ ਦਿਨ ਨਕਾਬੰਦੀ ਕਰੇ ਤਾਂ ਦੇਖੋ ਇੱਕ ਛੋਟੀ ਜੀ ਕੋਈ ਚੀਜ਼ ਵੀ ਤਸਕਰੀ ਕਰਨੀ ਕਿੰਨੀ ਔਖੀ ਆ ਲੇਕਿ ਐਡੀਆਂ ਐਡੀਆਂ ਗਵਾਂਵਾਂ ਵੱਢ ਕੇ ਲਈਆਂ ਜਾਂ ਰਹੀਆਂ ਪੰਜਾਬ ਦੇ ਵਿੱਚੋਂ ਮੈਂ ਤਾਂ ਇਹ ਕਹੂੰਗਾ ਵੀ ਜਿੱਦਣ ਦੀ ਸਰਕਾਰ ਆਈ ਹੈ ਬਿਲਕੁਲ ਫੇਲ ਹੋ ਚੁੱਕੀ ਹੈ ਔਰ ਇਹ ਪ੍ਰਸ਼ਾਸਨ ਦੀ ਵੀ ਨਾਕਾਮੀ ਹੈ ਕਿਉਂਕਿ ਐਡੀਆਂ ਬੜੀਆਂ ਗਵਾਂਵਾਂ ਵੱਢ ਕੇ ਜਾਣੀਆਂ ਇਹ ਬਹੁਤ ਬੜੀ ਦੁਖਦਾਈ ਘਟਨਾ ਹੈ ਇਸ ਕਰਕੇ ਅਸੀਂ ਫੇਰ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਹਦੇ ਉੱਪਰ ਗੌਰ ਕੀਤੀ ਜਾਵੇ ਨਹੀਂ ਤਾਂ ਸਾਡਾ ਗੁੱਸਾ ਉੱਗਰ ਹੋ ਜਾਏਗਾ ਤੇ ਕੱਲ ਨੂੰ ਮਾਹੌਲ ਖਰਾਬ ਹੋ ਸਕਦਾ ਪੰਜਾਬ ਦਾ ਦੋ ਵੰਸ਼ ਦੇ ਹਸ਼ ਮਿਲੇ ਨਹੀਂ ਉਹਨਾਂ ਦੇ ਕੀਤਾ ਉਹਨਾਂ ਦਾ ਸੰਸਕਾਰ ਕਰ ਦਿੱਤਾ ਵਿਧੀ ਵਿਧਾਨ ਨਾਲ ਪੰਡਿਤ ਜੀ ਆਏ ਹੋਏ ਸੀ ਤੇ ਸਾਰਾ ਹੁਣ ਅਗਲੀ ਕਾਰਵਾਈ ਤੋਂ ਡੋਲ ਗਈ ਤੇ ਅਗਲੀ ਕਾਰਵਾਈ ਹੈ ਜੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਕਿ ਜੋ ਵੀ ਘੰਟੇ ਜਾਂ ਅੰਦਰ ਅੰਦਰ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਫਿਰ ਅਗਲੀ ਕਾਰਵਾਈ ਜਿਸ ਤਰ੍ਹਾਂ ਸਾਡੇ ਸਾਥੀ ਕਹਿੰਣਗੇ ਉਸ ਤਰ੍ਹਾਂ ਹੋਏਗਾ ਜੀ ਅਕੀਨ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਕੌਮੀ ਪ੍ਰਧਾਨ ਸਯੁਕਤ ਗੌਰ ਰਖਸ਼ਾ ਦਲ ਅੱਜ ਇੱਥੇ ਬਹੁਤ ਬੋਲਦੇ ਖੜੇ ਕੀ ਕਾਰਨ ਕੀ ਹਰਿਆਣੇ ਇਹ ਸਾਨੂੰ ਰਾਤ ਤਕਰੀਬਨ 10 10:30 ਵਜੇ ਸੂਚਨਾ ਆਈ ਸੀਗੀ ਕਿ ਕੁਝ ਕਸਾਈ ਲੋਕ ਪੌਤਪੁਰ ਦੇ ਨਜ਼ਦੀਕ ਜਿਹੜਾ ਨਹਿਰ ਦੇ ਨਾਲ ਜੰਗਲ ਹੈ ਉੱਥੇ ਗੋਹ ਹੱਤਿਆ ਕਰਨਗੇ ਤਾਂ ਮੈਂ ਆਪਣੇ ਸਾਥੀ ਨਿਕਸ਼ਨ ਕੁਮਾਰ ਨੂੰ ਦੱਸਿਆ ਜੋ ਕਿ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਨੇ ਤੇ ਮੇਰੇ ਨਾਲ ਮੇਰੇ ਸਾਥੀ ਖੜੇ ਨੇ ਸ joint ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਰਣਜੀਤ ਸੋਨੀ ਜੀ ਤਾਂ ਅਸੀਂ ਸਾਰੇ ਇੱਕਦਮ ਆਪਣੇ ਆਪਣੇ ਥਾਂ ਤੋਂ ਚੱਲ ਪਏ ਇੱਥੇ ਪਹੁੰਚੇ ਆਕੇ ਅਸੀਂ ਇਕੱਠੇ ਹੋਏ ਕੁਦਰਤੀ ਇੱਕ ਪੁਲਿਸ ਪਾਰਟੀ ਇੱਥੇ ਖੜੀ ਸੀਗੀ ਅਸੀਂ ਉਹਨਾਂ ਨੂੰ ਦੱਸਿਆ ਵੀ ਬਾਈ ਜੀ ਇਸ ਇਲਾਕੇ ਦੇ ਵਿੱਚ ਆਹ ਵਾਰਦਾਤ ਹੋਣ ਦੀ ਖਬਰ ਹੈ ਤਾਂ ਉਹਨਾਂ ਨੇ ਨਾਲ ਦੀ ਨਾਲ ਸਾਨੂੰ ਵਧੀਆ ਰਿਸਪਾਂਸ ਦਿੱਤਾ ਉਹ ਸਾਰੇ ਮੁਲਾਜ਼ਮ ਸਾਡੇ ਨਾਲ ਹੋ ਗਏ ਅਸੀਂ ਇਸ ਜੰਗਲ 'ਚ ਵੜ ਗਏ ਬਹੁਤ ਪੁੱਲ ਤੋਂ ਕੋ ਤਕਰੀਬਨ 200 ਗਜ 200 ਮੀਟਰ ਦੀ ਦੂਰੀ ਤੇ ਤਾਂ ਕੋਈ 12 14 ਬੰਦੇ ਜਿਹੜੇ ਗਊਆਂ ਦੀ ਵੱਡ ਟੁੱਕ ਕਰ ਰਹੇ ਸੀਗੇ ਜਦੋਂ ਅਸੀਂ ਟਾਰਚਾਂ ਲੈ ਕੇ ਅੰਦਰ ਵੱਡੇ ਜੰਗਲ ਦੇ ਤਾਂ ਉਹ ਭੱਜਲੇ ਟਾਰਚ ਦੀਆਂ ਰੋਸ਼ਨੀ ਦੇ ਵਿੱਚ ਅਸੀਂ ਸਾਰੇ ਬੰਦੇ ਭੱਜਦੇ ਦੇਖੇ ਨੇ ਤੇ ਬੰਦੇ ਪਛਾਣ ਵੀ ਲਵਾਂਗੇ ਦੂਜੀ ਗੱਲ ਇਹ ਆ ਕਿ ਇਹ ਜਿਹੜੇ ਲੋਕ ਨੇ ਇਹ ਸਾਰੇ ਮੁਸਲਮ ਜਾਤੀ ਨਾਲ ਸੰਬੰਧ ਨੇ ਕਿਉਂਕਿ ਅਸੀਂ ਇਹਨਾਂ ਨੂੰ ਜਾਣਦੇ ਆ ਇਹ ਪੁਰਾਣੇ ਗੋ ਕਾਤਲ ਨੇ ਬੜੇ ਦੁੱਖ ਦੀ ਗੱਲ ਹੈ ਜਦੋਂ ਵੀ ਕੋਈ ਸਨਾਤਨ ਦਾ ਤਿਹਾਰ ਹੁੰਦਾ ਜਿਵੇਂ 12 ਤਰੀਕ ਨੂੰ ਸ਼੍ਰੀ ਹਨੂਮਾਨ ਜਨਮ ਦਿਤੀ ਸੀ 12 ਅਪ੍ਰੈਲ ਦੀ ਅੱਜ 13 ਅਪ੍ਰੈਲ ਦੀ ਵਿਸਾਖੀ ਆ ਇਹਨਾਂ ਦੀ ਬਚਾਲੜੀ ਰਾਤ ਦੇ ਵਿੱਚ ਗੁਰੂਆਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਮਾਛੀਵਾੜੇ ਦੀ ਜਿੱਥੇ ਗੁਰੂ ਸਾਹਿਬ ਦੇ ਲਾਲਾਂ ਦਾ ਬਲੀਦਾਨ ਹੋਇਆ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ ਗੁਰੂ ਸਾਹਿਬ ਨੇ ਬਹੁਤ ਹੀ ਤਸੀਹੇ ਝੱਲੇ ਉਹਨਾਂ ਦੇ ਪਰਿਵਾਰ ਨੇ ਉਸ ਧਰਤੀ ਦੇ ਉੱਤੇ ਇਹਨਾਂ ਨਿਰਦਈ ਕਾਤਲਾਂ ਨੇ ਗੋ ਮਾਤਾ ਦੀ ਹੱਤਿਆ ਕੀਤੀ ਹੈ ਗੋ ਮਾਤਾ ਦੀ ਹੱਤਿਆ ਪੰਜਾਬ ਦੇ ਵਿੱਚ ਜਿਹੜੀ ਜਗ੍ਹਾ-ਜਗ੍ਹਾ ਤੇ ਹੋ ਰਹੀ ਹੈ ਜਗ੍ਹਾ-ਜਗ੍ਹਾ ਤੇ ਗਊ ਮਾਤਾ ਦੀ ਸਮਗਲਿੰਗ ਹੋ ਰਹੀ ਹੈ ਇਹ ਸਾਰੇ ਕਾਸੇ ਦੇ ਪਿੱਛੇ ਜਿਹੜੇ ਸਾਡੇ ਗੁਆਂਡੀ ਦੇਸ਼ ਬੰਗਲਾਦੇਸ਼ ਤੋਂ ਆਏ ਹੋਏ ਗੈਰ ਕਾਨੂੰਨੀ ਬੰਗਲਾਦੇਸ਼ੀ ਤੇ ਅਗਲੇ ਜਿਹੜਾ ਉਦੋਂ ਅਗਲਾ ਦੇਸ਼ ਹੈ ਮਿਆਮਾਰ ਉਥੋਂ ਆਏ ਹੋਏ ਰਹਿੰਗਿਆ ਮੁਸਲਮਾਨ ਇਹ ਲੋਕ ਖੁੱਲ ਕੇ ਹਿੰਦੁਸਤਾਨ ਦੇ ਅੰਦਰ ਗੋ ਤਸਕਰੀ ਤੇ ਗੋ ਕਸੀ ਕਰ ਰਹੇ ਨੇ ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚੋਂ ਰੋਹਿੰਗੀਆਂ ਤੇ ਬੰਗਲਾਦੇਸ਼ੀਆਂ ਨੂੰ ਭਜਾਉਣਾ ਸ਼ੁਰੂ ਕੀਤਾ ਹੈ ਕਿਰਪਾ ਕਰਕੇ ਪੰਜਾਬ ਕੰਨੀ ਧਿਆਨ ਦਿਓ ਜਦੋਂ ਤੋਂ ਦਿੱਲੀ ਦੀ ਸਰਕਾਰ ਬਦਲੀ ਆ ਉੱਥੇ ਰੋਹਿੰਗੀਆਂ ਦੇ ਉੱਤੇ ਤੇ ਬੰਗਲਾਦੇਸ਼ੀਆਂ ਦੇ ਉੱਤੇ ਜਿਹੜਾ ਸਰਕਾਰ ਨੇ ਐਕਸ਼ਨ ਸ਼ੁਰੂ ਕੀਤਾ ਤਾਂ ਉਹ ਸਾਰੇ ਹੀ ਜਿਹੜੇ ਵਿਦੇਸ਼ੀ ਨੇ ਗੈਰ ਕਾਨੂੰਨੀ ਵਿਦੇਸ਼ੀ ਹਿੰਦੁਸਤਾਨ 'ਚ ਰਹਿਣ ਵਾਲੇ ਉਹ ਭੱਜ ਕੇ ਪੰਜਾਬ ਆ ਗਏ ਨੇ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਇਸ ਚੀਜ਼ ਦੇ ਉੱਤੇ ਬਹੁਤ ਡੂੰਘੇ ਮੰਥਨ ਕਰਨੇ ਚਾਹੀਦੇ ਨੇ ਕਿ ਸਾਡੇ ਸੂਬੇ ਦੇ ਕੀ ਹਾਲਾਤ ਬਣ ਜਾਣੇ ਨੇ ਇਹਨਾਂ ਲੋਕਾਂ ਕਰਕੇ ਧੰਨਵਾਦ